DainikSavera ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਸਾਰਾ ਸਵਾਗਤ ਹੈ। ਮੈਂ ਤੁਹਾਡਾ ਰਿਸ਼ੀ ਕੁਮਰਾ, ਹੁਸ਼ਿਆਰਪੁਰ ਤੋਂ ਕੈਮਰਾਮੈਨ ਅਮਿਤ ਦੇ ਨਾਲ। ਸੋ ਅਸੀਂ ਅੱਜ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਮਈਆ ਜੀ ਅਸੀਂ ਨੌਕਰ ਤੇਰੇ, ਜਿਹੜਾ ਕਿ ਵੈਸ਼ਨੋ ਧਾਮ ਹੈ, ਜਿਹੜਾ ਕਿ ਭਰਵਾਈ ਰੋਡ, ਚਿੰਤਪੁਰਨੀ ਰੋਡ ਤੇ ਹੈ, ਜਿੱਥੇ ਕਿ ਕਾਰਤਿਕ ਮਹੀਨਾ ਚੱਲ ਰਿਹਾ। ਕਾਰਤਿਕ ਮਹੀਨੇ ਦੇ ਵਿੱਚ ਅੱਜ ਦੇ ਦਿਨ ਦੇਵ ਦੀਪਾਵਲੀ ਜਿਹਨੂੰ ਕਿਹਾ ਜਾਂਦਾ ਹੈ, ਉਸ ਮੌਕੇ ਤੇ ਅੱਜ ਦੇ ਦਿਨ ਇੱਥੇ ਤੁਲਸੀ ਮਾਤਾ ਜੀ ਦੇ ਚਰਨਾਂ ਦੇ ਵਿੱਚ ਦੀਵੇ ਵੀ ਜਗਾਏ ਜਾਂਦੇ ਨੇ ਤੇ ਬਹੁਤ ਸਾਰੇ ਸ਼ਰਧਾਲੂ ਵੀ ਆਏ ਹੋਏ ਨੇ। ਬਹੁਤ ਸਾਰੇ ਲੋਕ ਇੱਥੇ ਆ ਕੇ ਇੱਟਾਂ ਦੇ ਨਾਲ ਘਰ ਵੀ ਬਣਾਉਂਦੇ ਨੇ। ਲੋਕਾਂ ਦਾ ਕਿਹਾ ਜਾਣਾ ਹੈ ਕਿ ਜੇ ਅਸੀਂ ਇੱਥੇ ਘਰ ਬਣਾਉਂਦੇ ਆ ਤੇ ਆਉਣ ਵਾਲੇ ਦਿਨਾਂ 'ਚ ਸਾਡਾ ਆਪਣਾ ਘਰ ਬਣ ਜਾਂਦਾ ਹੈ। ਬਹੁਤ ਸਾਰੇ ਲੋਕ ਆਏ ਹੋਏ ਨੇ, ਆਓ ਲੋਕਾਂ ਨਾਲ ਵੀ ਗੱਲ ਕਰਦੇ ਨੇ, ਮੰਦਿਰ ਦੇ ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰਦੇ ਨੇ ਤੇ ਅੱਜ ਇੱਥੇ ਕਾਰਜਕ੍ਰਮ ਵੀ ਕਰਾਇਆ ਜਾ ਰਿਹਾ ਹੈ। ਦੇਖ ਸਕਦੇ ਹੋ ਕਿ ਮਾਤਾ ਰਾਣੀ ਦਾ ਜਾਗਰਣ ਵੀ ਕਰਾਇਆ ਜਾ ਰਿਹਾ ਹੈ। ਆਓ ਗੱਲਬਾਤ ਕਰਦੇ ਆ ਪ੍ਰਬੰਧਕਾਂ ਨਾਲ ਤੇ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ।
ਦੇਖੋ ਜੀ, ਖਿਚੜੀ ਜਿਹੜੀ ਆ ਸਵੇਰੇ 5 ਵਜੇ ਦੀ ਲਾਈ ਆ, ਆਮਲੇ ਦਾ ਨਾਲ ਅਚਾਰ ਆ, ਚਾਹ ਦਾ ਹੈਗਾ ਵਾ, ਦੁਪਹਿਰ ਨੂੰ ਲੰਗਰ ਹੈਗਾ ਵਾ, 1 ਵਜੇ ਲੰਗਰ ਲੱਗਣਾ ਹੈਗਾ ਵਾ, ਜਿੰਨੇ ਵਜੇ ਤੱਕ ਚੱਲਿਆ ਪ੍ਰਭੂ ਇੱਛਾ ਉਹ ਚੱਲੂਗਾ। ਔਰ ਖਿਚੜੀ ਦਾ ਜਿਹੜਾ ਹੈਗਾ ਭੋਗ, ਇਹ ਲੱਗ ਕੇ ਸ਼ਾਮ ਤੱਕ ਖਿਚੜੀ ਚੱਲਦੀ ਆ। ਔਰ ਉਸ ਤੋਂ ਬਾਅਦ ਜਦੋਂ ਗੰਗਾ ਮਾਤਾ ਦੀ ਆਰਤੀ ਆ, ਠੀਕ 5 ਵਜੇ ਹੋ ਜਾਣੀ ਆ। ਔਰ ਉਸ ਵੇਲੇ ਆਰਤੀ ਤੋਂ ਬਾਅਦ ਜਿਹੜਾ ਬੂੰਦੀ ਦਾ ਪ੍ਰਸ਼ਾਦ ਆ, ਉਹ ਲੋਕਾਂ ਨੂੰ ਦਿੱਤਾ ਜਾਊਗਾ।
ਇਹ ਕਿੰਨੇ ਕੁ ਸਾਲਾਂ ਤੋਂ ਪ੍ਰੋਗਰਾਮ ਚੱਲਦਾ ਪਿਆ ਹੈ?
ਇਹ ਜਿਹੜਾ ਪ੍ਰੋਗਰਾਮ ਆ, ਦੇਖੋ ਜੀ, ਅਸੀਂ ਬਹੁਤ ਛੋਟੇ ਛੋਟੇ ਹੁੰਦੇ ਸੀ, ਮੇਰੀ 60 ਸਾਲ ਦੀ ਏਜ ਹੋ ਗਈ ਆ, ਔਰ ਉਦੋਂ ਮੈਂ 6-7 ਸਾਲ ਦਾ ਸੀਗਾ ਜਦੋਂ ਮਾਤਾ ਸਾਡੀ ਇੱਥੇ ਸਾਨੂੰ ਲੈ ਕੇ ਆਉਂਦੀ ਹੁੰਦੀ ਸੀਗੀ। ਤੇ ਉਹ ਵੀ ਦੱਸਦੇ ਆ, ਕਹਿੰਦੇ ਸਾਡੇ ਬਜ਼ੁਰਗ ਵੀ ਸਾਨੂੰ ਇੱਥੇ ਉਦੋਂ ਲੈ ਕੇ ਆਉਂਦੇ ਹੁੰਦੇ ਸੀ। ਇਹਦੇ ਨਾਲ ਮੰਦਿਰ ਜਿਹੜਾ ਪਿਆ ਆ, ਦੀਵਿਆਂ ਵਾਲੀ ਬੌੜੀ ਇਹਨੂੰ ਕਹਿੰਦੇ, ਤਲਾਅ ਵਾਲੀ ਬੌੜੀ, ਇੱਥੇ ਲੋਕੀ ਦੀਵੇ ਤਾਰਦੇ ਹੁੰਦੇ ਸੀ, ਉਹਦੇ ਨਾਂ ਤੋਂ ਬੜੀ ਮਸ਼ਹੂਰ ਆ। ਇਸ ਕਰਕੇ ਇਹਦਾ ਅੰਦਾਜ਼ਾ ਕੋਈ ਨਹੀਂ, ਇਹ ਬਜ਼ੁਰਗਾਂ ਦੇ ਬਜ਼ੁਰਗ ਇੱਥੇ ਦੀਵੇ ਤਾਰਦੇ ਆਏ ਆ। ਤਦੇ ਕਹਿੰਦੇ punjab 'ਚ ਇੱਕ ਇਹੀ ਤੀਰਥ ਸਥਾਨ ਹੈਗਾ ਵਾ ਜਿੱਥੇ ਕਿ ਦੀਵੇ ਤਾਰਦੇ ਆ ਕਾਰਤਿਕ ਪੁੰਨਿਆ ਵਾਲੇ ਦਿਨ।
ਠੀਕ ਹੈ ਸਰ, thank you sir.
ਜੈ ਮਾਤਾ ਦੀ।
ਜੈ ਮਾਤਾ ਦੀ। ਸੋ ਇਹ ਪ੍ਰਧਾਨ ਜੀ ਸੀਗੇ। ਆਓ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਲੋਕਾਂ ਦਾ ਕੀ ਕਹਿਣਾ ਹੈ ਕਿ ਅੱਜ ਦੇ ਦਿਨ ਜਿਹੜੇ ਦੀਵੇ ਉਤਾਰਨ ਆ ਰਹੇ ਨੇ। ਮੇਰੇ ਪਿੱਛੇ ਦੇਖ ਸਕਦੇ ਹੋ, ਗੰਗਾ ਮਈਆ ਦੀ ਬਹੁਤ ਹੀ ਵਧੀਆ ਪ੍ਰਤਿਮਾ ਹੈ, ਗੰਗਾ ਮਈਆ ਦੀ ਗੰਗਾ ਵਗ ਰਹੀ ਹੈ। ਦੇਖ ਸਕਦੇ ਹੋ ਤੁਸੀਂ ਕਿ ਲੋਕ ਵੀ ਦੇਖ ਸਕਦੇ ਹੋ ਕਿ ਆਏ ਹੋਏ ਆ। ਆਓ ਗੱਲਬਾਤ ਕਰਦੇ ਆ ਲੋਕਾਂ ਨਾਲ, ਕੀ ਕਹਿਣਾ ਹੈ ਲੋਕਾਂ ਦਾ ਇੱਥੇ ਆ ਕੇ।
ਇਹਦਾ ਜੀ ਬਹੁਤ ਮਹੱਤਵ ਹੈ। ਜਿਹੜਾ ਵੀ ਇੱਥੇ ਆਉਂਦੇ, ਉਹਦੀ ਹਰ ਇੱਕ ਮਨੋਕਾਮਨਾ ਹੁੰਦੀਆਂ ਵਾ, ਉਹਨਾਂ ਦਾ ਬੈਕੁੰਠ ਵਿੱਚ ਵਾਸ ਹੁੰਦਾ ਆ ਜੀ। ਤੇ ਵਿਸ਼ਨੂੰ ਭਗਵਾਨ ਜੀ ਜਲ ਦੇਵਤਾ 'ਚ ਬਿਰਾਜਮਾਨ ਹੁੰਦੇ ਆ ਤੇ ਉਹ ਇੱਥੇ ਮਤਲਬ ਜਿਹੜਾ ਵੀ ਇਸ਼ਨਾਨ ਕਰਦਾ, ਇੱਥੇ ਆ ਕੇ ਜੋਤਾਂ ਜਗਾਉਂਦਾ, ਉਹਨਾਂ ਦੇ ਸਾਰੇ ਜਿਹੜੇ ਬਜ਼ੁਰਗ ਵੀ ਹੁੰਦੇ ਆ ਨਾ, ਉਹ ਵੀ ਪਾਰ ਉਤਰ ਜਾਂਦੇ।
ਕਿੰਨੇ ਸਾਲ ਹੋ ਗਏ ਤੁਹਾਨੂੰ ਆਉਂਦਿਆਂ ਨੂੰ ਜੀ?
ਆ ਸਾਨੂੰ ਹੋ ਗਏ ਜੀ 10-12 ਸਾਲ ਤੱਕ ਹੋ ਗਏ।
ਇੱਥੇ ਆਉਂਦਿਆਂ ਨੂੰ?
ਹਾਂਜੀ।
ਓਕੇ ਜੀ।
ਬੋਲੋ ਲਕਸ਼ਮੀਪਤੀ ਵਿਸ਼ਨੂੰ ਭਗਵਾਨ ਕੀ ਜੈ, ਆਮਲੇ ਦੇਵਤਾ ਜੀ ਕੀ ਜੈ।
ਸੋ ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਲੋਕਾਂ ਨੂੰ, ਇਹ ਆਮਲੇ ਦੇ ਪੇੜ ਦੇ ਨੀਚੇ ਲੋਕ ਖਾਣਾ ਵੀ ਖਾ ਰਹੇ ਨੇ, ਮੌਲੀ ਵੀ ਵੰਡ ਰਹੇ ਨੇ। ਸੋ ਸਿੱਧੀਆਂ ਲਾਈਵ ਤਸਵੀਰਾਂ ਮੈਂ ਚਾਹੂੰਗਾ ਕੈਮਰਾਮੈਨ ਨੂੰ ਦਿਖਾਣੀਆਂ ਤੇ ਦਿਖਾਓ ਤੁਸੀਂ।
ਸੋ ਦੇਖ ਸਕਦੇ ਹੋ ਮੇਰੇ ਪਿੱਛੇ ਤੁਸੀਂ ਕਿ ਆਮਲਿਆਂ ਦੇ ਪੇੜ ਦੇ ਨੀਚੇ ਲੋਕ ਬੈਠ ਕੇ ਖਾਣਾ ਵੀ ਖਾ ਰਹੇ ਨੇ ਤੇ ਬਹੁਤ ਸਾਰੇ ਲੋਕ ਮੌਲੀ ਵੀ ਬੰਨ੍ਹ ਰਹੇ ਨੇ। ਦੇਖ ਸਕਦੇ ਹੋ ਤੁਸੀਂ ਆਮਲਿਆਂ ਦੇ ਪੇੜ ਦੇ ਨੀਚੇ ਕਿ ਆਓ ਆਪਾਂ ਇੱਥੇ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਕੀ ਹੈ ਸਾਰਾ ਮਤਲਬ ਉਹਨਾਂ ਦੇ ਇੱਥੇ ਆਂਦੇ ਆ, ਕਿੰਨੇ ਸਾਲਾਂ ਤੋਂ ਆ ਰਹੇ ਤੇ ਕਿੱਦਾਂ ਕੀ ਆ ਰਹੇ ਨੇ, ਤੇ ਆਓ ਗੱਲਬਾਤ ਕਰਦੇ ਆ। ਮੈਡਮ, ਕੀ ਨਾਮ ਹੈ ਆਪਣਾ ਜੀ?
मेरा नाम अंकिता शर्मा है।
हाँ जी।
हम भी यहाँ आज कार्तिक मास का जो आखिरी महीना खत्म होने जा रहा है, इसको सेलिब्रेट करने आए हैं।
हाँ जी।
तो यहाँ पे हमें बहुत ही अच्छा लग रहा है कि हम दिव्य विसर्जन किए। आज के दिन भगवान विष्णु जो है वो अपनी निद्रा से उठ गए हैं और एक शुभ महीना स्टार्ट हो गया है, शुभ मुहूर्त आ गया है सभी शुभ कार्यों के लिए। तो आज का दिन गंगा स्नान के लिए भी बहुत ही शुभ माना जाता है, इसीलिए मैं अपने परिवार के साथ यहाँ पे दीवे विसर्जन करने के लिए आए। हमें बहुत अच्छा लग रहा है यहाँ की सारी रौनक देखकर और मंदिर का सारा आयोजन देखकर बहुत अच्छा लग रहा है। Thanks team.
ਹਾਂਜੀ, ਇਹ ਮੈਡਮ ਨਾਲ ਗੱਲ ਕੀਤੀ ਆ ਤੁਹਾਡੇ ਨਾਲ। ਕੀ ਨਾਮ ਹੈ ਤੁਹਾਡਾ ਜੀ?
मेरा नाम मधु है।
ਅੱਛਾ ਜੀ, ਕੀ ਇਹ ਸਾਰਾ ਅੱਜ ਤੁਸੀਂ ਇਕੱਠੇ ਹੋ ਕੇ ਆਏ ਆ ਜਿੱਦਾਂ ਇੱਥੇ?
आज बस पवित्र महीना है, गुरु पूर्णिमा है और सब कुछ बहुत ही अच्छा है।
ਅੱਛਾ ਜੀ, ਇਹ ਆਓ ਗੱਲਬਾਤ ਕਰਦੇ ਹੋਰ ਵੀ ਲੋਕਾਂ ਨਾਲ। ਕਾਫੀ ਲੋਕ ਇੱਥੇ ਖਾਣਾ ਖਾ ਰਹੇ ਨੇ। ਹਾਂਜੀ ਆਂਟੀ, ਕੀ ਨਾਮ ਆਪਣਾ ਜੀ?
ਗੀਤਾ ਰਾਣੀ।
ਜੀ, ਕਿ ਖਾਣਾ ਖਾ ਰਹੇ ਹੋ ਅੱਜ ਤੁਸੀਂ ਇੱਥੇ ਆ ਕੇ, ਕੀ ਹੈ ਸਾਰਾ ਚੱਕਰ?
ਇਹ ਤੁਲਸਾ ਮਹਾਰਾਣੀ ਦਾ ਜੀ ਜੋਤਾ ਕਰਨੀ ਹੈ।
ਅੱਛਾ ਜੀ।
ਹਾਂਜੀ, 365 ਜੋਤਾਂ ਜਗਦੀਆਂ ਮਾਂ ਤੁਲਸਾ ਦੀ।
ਅੱਛਾ ਜੀ।
ਹਾਂਜੀ।
ਤਾਂ ਕਰਕੇ।
ਅਸੀਂ ਆਪਣਾ ਪਰਿਵਾਰ ਲੈ ਕੇ ਆਏ ਹਾਂ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਕੁ ਸਾਲਾਂ ਤੋਂ ਇੱਥੇ ਆ ਰਹੇ ਹੋ ਤੁਸੀਂ?
ਬਹੁਤ ਚਾਰ ਸਾਲ ਹੋ ਗਏ ਸਾਨੂੰ ਆਉਂਦੇ ਨੂੰ, ਹਾਂਜੀ।
ਉਹ ਦੱਸਿਆ ਜਾ ਰਿਹਾ ਲੋਕਾਂ ਨਾਲ ਕਿ ਕਾਫੀ ਸਾਲਾਂ ਤੋਂ ਅਸੀਂ ਆ ਰਹੇ ਹਾਂ ਇੱਥੇ ਖਾਣਾ ਖਾਣ ਵਾਸਤੇ। ਹਾਂਜੀ, ਕੀ ਨਾਮ ਹੈ ਆਪਣਾ ਜੀ?
ਪੂਜਾ ਨਾਮ ਜੀ।
ਹਾਂਜੀ, ਇਹ ਕੀ ਹੈ ਸਾਰਾ ਪ੍ਰੋਗਰਾਮ ਜਿਹੜਾ ਤੁਸੀਂ ਆਏ ਹੋ?
ਇਹ ਤੁਲਸੀ ਵਿਵਾਹ ਦੇ ਕਰਕੇ ਇੱਥੇ ਆਮਲੇ ਦੇ ਥੱਲੇ ਪੂਜਾ ਰੋਟੀ ਖਾਈ ਜਾਂਦੀ ਹੈ। ਘਰੋਂ ਬਣਾ ਕੇ ਲਿਆਈ ਦੀ, ਇੱਥੇ ਆ ਕੇ ਖਾਓ।
ਹਾਂਜੀ।
ਵਧੀਆ, ਨਾਲੇ ਦੁਨੀਆ ਨੂੰ ਦੱਸੋ, ਨਾਲੇ ਭਗਵਾਨ ਦਾ ਨਾਮ ਲਿਆ ਜਾਂਦਾ।
ਓਕੇ ਜੀ, ਓਕੇ। ਤੁਸੀਂ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਵੈਸੇ ਤਾਂ?
ਹਾਂਜੀ, ਸਿੱਖ ਫੈਮਿਲੀ ਤੋਂ ਆ, ਪਰ ਜੋ ਨਿਯਮ ਹੈ ਅਸੀਂ ਉਹ ਪੂਰੇ ਕਰਦੇ ਹਾਂ ਆਪਣੇ।
ਕੀ ਨਾਮ ਆਪਣਾ ਜੀ?
ਸੁਦਰਸ਼ਨਾ ਜੀ।
ਹਾਂਜੀ, ਕਿੰਨੇ ਕੁ ਸਾਲਾਂ ਤੋਂ ਤੁਸੀਂ ਆ ਰਹੇ ਹੋ ਇੱਥੇ?
ਸਾਨੂੰ ਤਾਂ ਹੋ ਗਏ 20-22 ਸਾਲ ਹੋ ਗਏ ਜਬ ਕੀ शादी हुई है।
ਅੱਛਾ, 20-22 ਸਾਲ ਹੋ ਗਏ।
बच्चे भी आ रहे, बच्चे भी, पोते भी आ रहे, दोहते भी आ रहे हैं।
ਅੱਛਾ ਜੀ।
हम शुरू से आते हैं, वैसे भी आते हैं।
हाँ जी।
ये महीना जो होता है, इसकी कथा होती है इस महीने की, जो भी हम कुछ करते हैं पाप पुण्य जो भी है, जो इस एक दिन भी इसकी कथा सुन लेना तो उसका सारा ही पुण्य मिलता है।
ਓਕੇ ਜੀ।
और ये महीना बहुत अच्छा शुभ है, सभी को एक दिन ना एक दिन जाना चाहिए, जहाँ पर चाहे घंटे के लिए आए। और दीवे जो दिवाली के होते हैं वो इधर विसर्जन करते हैं।
हाँ जी।
और इतना ये है कि हमारे मन को शांति मिलती है और सबसे ज़्यादा सुख शांति मिलती है, सबकी मनोकामना पूरी होती है और महामाई सबका
ਠੀਕ ਹੈ, thank you ਜੀ। ਮੰਦਰ ਦੇ ਵਿੱਚ ਇੱਕ ਇਹ ਵੀ ਚੀਜ਼ ਦੇਖੀ ਜਾਂਦੀ ਹੈ ਕਿ ਇਸ ਮੰਦਰ ਦੇ ਵਿੱਚ ਅੱਜ ਦੇ ਦਿਨ ਬਹੁਤ ਸਾਰੇ ਲੋਕ ਘਰ ਬਣਾਉਂਦੇ ਨੇ ਇੱਟਾਂ ਦੇ ਨਾਲ। ਇੱਟਾਂ ਇੱਥੋਂ ਲੈਂਦੇ ਨੇ, ਇੱਟਾਂ ਲੈ ਕੇ ਤੇ ਘਰ ਬਣਾਉਂਦੇ ਨੇ। ਦੇਖ ਸਕਦੇ ਹੋ ਤੁਸੀਂ, ਇੱਥੇ ਘਰ ਬਣਾ ਰਹੇ ਨੇ ਮੈਡਮ। ਹਾਂਜੀ, ਨਮਸਕਾਰ ਜੀ।
ਨਮਸਕਾਰ।
ਕੀ ਨਾਮ ਆਪਣਾ ਜੀ?
ਅਨੀਤਾ।
ਹਾਂਜੀ, ਇਹ ਕੀ ਕਰ ਰਹੇ ਹੋ ਤੁਸੀਂ ਇੱਥੇ?
ਹਾਂਜੀ, ਇਹ ਘਰ ਬਣਾਉਂਦੇ ਪਏ ਆ।
ਅੱਛਾ ਜੀ।
ਹਾਂਜੀ, ਤੇ ਬਸ ਏਦਾਂ ਹੀ ਚੱਲਿਆ ਆ, ਪਹਿਲੇ ਤੋਂ ਏਦਾਂ ਹੀ ਬਣਾਉਂਦੇ ਆ।
ਅੱਛਾ ਜੀ, ਇਹ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਆਉਂਦੇ ਨੂੰ?
ਮੈਨੂੰ ਸਾਲ ਹੋ ਗਏ, 30 ਸਾਲ ਹੋ ਗਏ, 30-35।
ਅੱਛਾ, 30 ਸਾਲ ਹੋ ਗਏ ਤੁਹਾਨੂੰ ਆਉਂਦੇ ਨੂੰ।
ਹਾਂਜੀ, ਹਾਂਜੀ।
ਅੱਛਾ, ਇੱਦਾਂ ਹੀ ਘਰ ਬਣਾ ਕੇ ਪੂਜਾ ਕਰਦੇ ਹੋ?
ਹਾਂਜੀ।
ਤੇ ਕੀ ਹੈ ਅੱਜ ਦਾ ਦਿਨ ਕਾਹਤੇ ਮਤਲਬ ਮਨਾਇਆ ਜਾਂਦਾ ਇੱਦਾਂ ਕੋਈ?
ਅੱਜ ਦੇ ਦਿਨ ਆਹ ਦੀਵੇ ਹੀ ਉਤਾਰਦੇ ਆ, ਜਿਹੜੇ ਕੱਤਕ ਮਹੀਨੇ ਦੇ ਦੀਵੇ ਹੁੰਦੇ ਆ।
ਅੱਛਾ ਜੀ।
ਉਹਨਾਂ ਨੂੰ ਅਸੀਂ ਪੂਰਾ ਅੱਜ ਪੂਰਨਮਾਸ਼ੀ ਕਰਕੇ ਅੱਜ ਦੀਵੇ ਤਾਰਦੇ ਆ।
ਅੱਛਾ ਜੀ। ਤੇ ਆ ਦੱਸਿਆ ਹੈ ਤੁਹਾਨੂੰ। ਆਓ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ ਇੱਥੇ ਲੋਕਾਂ ਦੇ ਨਾਲ, ਕੀ ਹੈ ਸਾਰਾ ਮੋਟਿਵ ਇਹਨਾਂ ਦਾ, ਇੱਥੇ ਜਿਹੜਾ ਘਰ ਬਣਾਇਆ ਜਾ ਰਿਹਾ, ਕੀ ਕਰਾਇਆ ਜਾ ਰਿਹਾ ਹੈ, ਸਾਰੀ ਗੱਲਬਾਤ ਕਰਦੇ ਆ ਇਹਨਾਂ ਨਾਲ। ਮੈਡਮ, ਆਪਣਾ ਨਾਮ ਜੀ? ਸੋ ਬਹੁਤ ਸਾਰੇ ਲੋਕ ਕੈਮਰੇ ਦੇ ਮੂਹਰੇ ਆਉਣ ਤੋਂ ਸ਼ਰਮਾਂਦੇ ਵੀ ਨੇ, ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਇੱਧਰ ਮੈਡਮ। ਮੈਡਮ, ਆਪਣਾ ਨਾਮ ਜੀ?
ਹਾਂਜੀ, ਸੀਮਾ।
ਸੀਮਾ ਮੈਡਮ, ਕੀ ਕਰ ਰਹੇ ਹੋ ਤੁਸੀਂ ਇੱਥੇ?
ਹਾਂਜੀ, ਘਰ ਬਣਾ ਰਹੇ।
ਘਰ ਬਣਾ ਰਹੇ ਹੋ?
ਹਾਂਜੀ।
ਤੇ ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਹਾਂਜੀ, ਸਾਨੂੰ 5-10 ਸਾਲ ਹੋਈ ਗਏ।
ਅੱਛਾ, ਹੋ ਗਏ। ਕਿਤੇ ਲੋਕਲ ਇੱਥੇ?
ਹਾਂਜੀ, ਲੋਕਲ ਜੀ।
ਅੱਛਾ ਜੀ, ਇਹ ਘਰ ਬਣਾ ਕੇ ਦੀਵੇ ਵਗੈਰਾ ਵੀ ਜਗਾਉਂਦੇ ਹੋ?
ਹਾਂਜੀ।
ਅੱਛਾ, ਤੇ ਦੇਖ ਸਕਦੇ ਹੋ ਤੁਸੀਂ ਕਿ ਬਹੁਤ ਸਾਰੇ ਲੋਕ ਘਰ ਬਣਾਉਂਦੇ ਨੇ ਇੱਥੇ, ਇੱਟਾਂ ਲੈਂਦੇ ਨੇ, ਇੱਟਾਂ ਲੈਣ ਤੋਂ ਬਾਅਦ ਇੱਥੇ ਘਰ ਬਣਾਉਂਦੇ ਨੇ। ਹਾਂਜੀ, ਕੀ ਨਾਮ ਆਪਣਾ ਜੀ?
ਊਸ਼ਾ ਰਾਣੀ।
ਊਸ਼ਾ ਰਾਣੀ ਮੈਡਮ, ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਇੱਥੇ ਸਾਨੂੰ ਕਾਫੀ ਚਿਰ ਹੋ ਗਿਆ ਭਾਜੀ ਆਉਂਦਿਆਂ ਨੂੰ। ਇੱਥੇ ਬਹੁਤ ਅੱਛਾ ਲੱਗਦਾ ਇਹ ਪ੍ਰੋਗਰਾਮ ਬਹੁਤ ਅੱਛਾ ਹੁੰਦਾ ਇੱਥੇ।
ਅੱਛਾ ਜੀ।
ਤੇ ਦੀਵੇ ਤਾਰਦੇ ਆ ਮਾਤਾ ਰਾਣੀ ਦਾ, ਸਭ ਕੁਝ ਅੱਛਾ ਹੀ ਆ।
ਠੀਕ ਹੈ ਜੀ।
ਬਹੁਤ ਬੜੀਆ ਸਭ।
ਇਹ ਘਰ ਵਗੈਰਾ ਬਣਾਉਂਦੇ ਕੀ ਹੁੰਦਾ ਸਾਰਾ?
ਹਾਂਜੀ। ਇਹ ਮਤਲਬ
ਘਰ ਨਵੇਂ ਬਣ ਸਕਣ।
ਹਾਂਜੀ।
ਤਾਂ ਜੋ ਸਾਡੇ ਨਵੇਂ ਘਰ ਬਣ ਸਕਣ।
ਅੱਛਾ ਜੀ।
ਇਸ ਕਰਕੇ ਸਭ ਦੀ ਇੱਛਾ ਪੂਰੀ ਹੁੰਦੀ ਹੈ ਇੱਥੇ ਆ ਕੇ।
ਅੱਛਾ, ਜਿਨ੍ਹਾਂ ਦੇ ਘਰ ਨਹੀਂ ਹੁੰਦੇ ਉਹਨਾਂ ਦੇ ਘਰ ਬਣ ਜਾਂਦੇ?
ਹਾਂਜੀ, ਹਾਂਜੀ।
ਪੱਕਾ ਬਣ ਜਾਂਦੇ ਆ।
ਅੱਛਾ ਜੀ।
ਹਾਂਜੀ, ਬਹੁਤ ਵਧੀਆ ਲੱਗਦਾ ਹੈ, ਬਹੁਤ ਰੌਣਕ ਹੁੰਦੀ ਹੈ ਤੇ ਹਰ ਸਾਲ ਆਈਦਾ ਅਸੀਂ।
Okay okay.
ਕਾਫੀ ਟਾਈਮ ਹੋ ਗਿਆ ਆਉਂਦਿਆਂ ਨੂੰ।
ਠੀਕ ਹੈ ਜੀ। ਸੋ ਦੇਖ ਸਕਦੇ ਹੋ ਤੁਸੀਂ ਕਿ ਕਾਫੀ ਸਾਰੇ ਲੋਕ ਆਏ ਨੇ ਇੱਥੇ ਕਿ ਆਮਲੇ ਦੇ ਨੀਚੇ ਖਾਣਾ ਖਾ ਰਹੇ ਨੇ, ਕੋਈ ਇੱਥੇ ਆ ਕੇ ਘਰ ਬਣਾ ਰਿਹਾ ਹੈ। ਸੋ ਸਾਰਾ ਦ੍ਰਿਸ਼ ਤੁਹਾਨੂੰ ਦਿਖਾਇਆ ਹੈ। DainikSavera ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਧੰਨਵਾਦ ਤੇ ਮੈਂ ਤੁਹਾਡਾ ਰਿਸ਼ੀ ਕੁਮਰਾ, ਕੈਮਰਾਮੈਨ ਅਮਿਤ ਦੇ ਨਾਲ।